ਇਹ ਤੋਂ ਤਕਲੀਫ ਤਾਂ ਹੈ, ਇਹਨਾਂ ਨੂੰ ਸੱਟ ਵੱਜਦੀ ਹੈ ਇਹ ਤੋਂ, ਤਾਂ ਖਿਲਾਫ ਨੇ। ਇਹ ਨਹੀਂ ਕਿਸੇ ਨੂੰ ਬਖਸ਼ਦਾ, ਤਕੜੀ ਸੱਟ ਬਹੁਤੀ ਪੈਂਦੀ ਹੈ। ਹਾਂਜੀ।
ਬਿੰਦ ਕੇ ਸਧੱਯਾ ਤਾਹਿ ਹੀਜ ਕੀ ਬਡੱਯਾ ਦੇਤ।
ਆ ਜਿਹੜੇ ਬਿੰਦ ਕੇ ਸਧੱਯਾ ਨੇ, ਜਤ ਰੱਖਦੇ ਨੇ ਲੋਕ, ਜਤੀ ਰਹਿੰਦੇ ਨੇ, ਕਹਿੰਦੇ ਉਹ ਹੀਜੜੇ ਹੈਗੇ ਨੇ, ਖੁਸਰੇ। ਸਮਝ ਲਓ ਖੁਸਰੇ ਨੇ ਉਹ।
ਹੀਜ ਕੀ ਬਡੱਯਾ ਦੇਤ।
ਹੀਜੜੇ, ਹੀਜੜੇ ਨੂੰ ਕਹਿੰਦੇ ਨੇ ਹੀਜ, ਖੁਸਰੇ ਨੂੰ। ਕਹਿੰਦਾ ਫਿਰ ਉਹ ਖੁਸਰੇ ਹੀ ਨੇ। ਉਹ ਰੱਬ ਨੇ ਤੁਹਾਨੂੰ ਖੁਸਰੇ ਤਾਂ ਬਣਾਇਆ ਨਹੀਂ, ਉਹਨਾਂ ਨੂੰ ਖੁਸਰੇ ਬਣਾ ਦਿੱਤਾ, ਅਗਲੇ ਜਨਮ ਵਿੱਚ ਫਿਰ ਖੁਸਰੇ ਬਣਾ ਦੂ ਤੁਹਾਨੂੰ। ਹੀਜ ਕੀ ਬਡੱਯਾ ਦੇਤ, ਬਡੱਯਾ ਨਹੀਂ, ਵਡਿਆਈ।
ਬਡੱਯਾ।
ਉਹਦੇ ਨਾਲ ਵਡਿਆਈ ਦੇ ਦਿੱਤੀ ਵੀ ਖੁਸਰੇ ਹੋ ਭਾਈ ਤੁਸੀਂ। ਬਡੱਯਾ ਦੇਤ।
ਬੰਦਰਾ ਸਦੀਵ ਪਾਇ ਨਾਂਗੇ ਹੀ ਫਿਰਤ ਹੈ।
ਕਹਿੰਦੇ ਜੇ ਹੁਣ ਨੰਗੇ ਪੈਰ ਫਿਰਦੇ ਹੋ, ਬਾਂਦਰ ਰੋਜ਼ ਨੰਗੇ ਪੈਰ ਫਿਰਦਾ ਵਿਚਾਰਾ, ਉਹਨੂੰ ਬਲੀਟ ਕੌਣ ਲੈ ਕੇ ਦਿੰਦਾ? ਨੰਗੇ ਪੈਰ ਫਿਰਦੇ ਹੀ ਨੇ। ਹੁਣ ਇਹਨਾਂ ਦੇ ਤਾਂ ਹਨੂਮਾਨ ਪੂਜਨੀਕ ਨੇ, ਉਹਨਾਂ ਨੂੰ ਚੱਪਲਾਂ ਚੁੱਪਲਾਂ ਲੈ ਦਿਆ ਕਰੋ, ਬੂਟ। ਨਿਆਣਿਆਂ ਦੇ ਕੱਸਦੇ, ਉਹਨਾਂ ਦੇ ਨਹੀਂ ਕੱਸਦੇ। ਉਹ ਨੰਗੇ ਪੈਰ ਫਿਰਦੇ ਹੀ ਨੇ। ਇਹ ਤਾਂ ਸਾਰੀਆਂ ਜੂਨਾਂ ਆਪਾਂ ਨੇ ਭੁਗਤ ਲਈਆਂ। ਹੁਣ ਆਦਮੀ ਦੀ ਜੂਨ ਹੈ, ਕੁਛ ਅਕਲ ਕਰੋ, ਅਕਲ ਦੇ ਕੰਮ ਕਰੋ, ਕੋਈ ਮੂਰਖਾਂ ਵਾਲੇ ਕੰਮ ਨਾ ਕਰੋ। ਗੱਲ ਇਹ ਕਹੀ ਹੈ। ਹੁਣ ਤੁਸੀਂ ਜਾਨਵਰਾਂ ਵਾਲੇ ਕੰਮ ਹੁਣ ਕਰਨ ਲੱਗ ਗਏ ਆਦਮੀ ਦੇ ਵਿੱਚ।
ਹਰਿਮੰਦਰ ਸਾਹਿਬ ਪੈਦਲ ਯਾਤਰਾ ਲੈਣ ਲੱਗੇ ਨੰਗੇ ਪੈਰੀਂ।
ਆਹੋ, ਪੈਦਲ ਯਾਤਰਾ ਵਾਲੇ ਨੰਗੇ ਪੈਰੀਂ, ਫਿਰ ਬਾਂਦਰ ਨੇ, ਹੋਰ ਡੰਗਰ ਪਸ਼ੂ ਨਹੀਂ ਨੰਗੇ ਪੈਰੀਂ ਫਿਰਦੇ। ਘੋੜਿਆਂ ਦੇ ਬੂਟ ਪਾਏ ਹੁੰਦੇ ਨੇ, ਬਲਦਾਂ ਦੇ।
ਬੰਦਰਾ ਸਦੀਵ ਪਾਇ ਨਾਂਗੇ ਹੀ ਫਿਰਤ ਹੈ।
ਬਾਂਦਰ ਦੇ ਆਦਮੀ ਵਰਗੇ ਹੁੰਦੇ ਨੇ ਨਾ ਪੈਰ, ਤਾਂ ਕਿਹਾ। ਉਹਦੀਆਂ ਉਂਗਲੀਆਂ ਪੈਰ ਆਦਮੀ ਵਰਗੇ ਹੁੰਦੇ ਨੇ, ਫੜ ਲੈਂਦਾ। ਪਸ਼ੂਆਂ ਦੇ ਪੈਰ ਆਦਮੀ ਵਰਗੇ ਹੁੰਦੇ ਨਹੀਂ, ਹੱਥ ਪੈਰ।
ਅੰਗਨਾ ਅਧੀਨ ਕਾਮ ਕ੍ਰੋਧ ਮਹਿ ਪ੍ਰਵੀਨ।
ਅੰਗਨਾ ਅਧੀਨ ਦੇਖੋ, ਅੰਗਨਾ ਹੈ ਔਰਤ, ਇਸਤਰੀ ਦਾ ਨਾਮ ਅੰਗਨਾ। ਅੰਗਨਾ ਤਾਂ ਕਹਿੰਦੇ ਨੇ, ਉਹ ਆਪਣੇ ਚਾਰ ਦੀਵਾਰੀ ਵਿਹੜੇ ਦੇ ਵਿੱਚ ਰਹਿਣ ਵਾਲੀ ਹੈ।
ਆਂਗਣ 'ਚ ਰਹਿੰਦੀ।
ਆਂਗਣ 'ਚ ਰਹਿਣ ਵਾਲੀ। ਉਹਦਾ ਆਂਗਣ ਤੋਂ ਬਾਹਰ ਜਾਣ ਦਾ ਕੋਈ ਕੰਮ ਨਹੀਂ। ਆਂਗਣ ਤੇ ਅੰਗਨਾ ਬਣੇ।
ਅੰਗਨਾ ਅਧੀਨ।
ਅੰਗਨਾ ਅਧੀਨ, ਜਿਹੜੇ ਅੰਗਨਾ ਦੇ ਅਧੀਨ ਨੇ, ਉਹ ਆਪਣੀ ਚਾਰ ਦੀਵਾਰੀ ਦੇ ਵਿਹੜੇ ਦੇ ਅਧੀਨ ਨੇ, ਬਾਹਰਲਾ ਗਿਆਨ ਨਹੀਂ ਉਹਨਾਂ ਨੂੰ।
ਕਾਮ ਕ੍ਰੋਧ
ਦੁਨੀਆ ਦਾ ਨਹੀਂ, ਦੁਨੀਆ ਦਾ ਗਿਆਨ ਨਹੀਂ, ਬਸ ਕਾਮ ਕ੍ਰੋਧ ਮਹਿ ਪ੍ਰਵੀਨ ਨੇ ਉਹ।
ਕਾਮ ਕ੍ਰੋਧ ਮਹਿ ਪ੍ਰਵੀਨ।
ਬਾਹਰ ਦੁਨੀਆ ਦਾ ਗਿਆਨ ਨਹੀਂ, ਦੁਨੀਆ 'ਚ ਕੀ ਹੋ ਰਿਹਾ। ਤਿੰਨ ਲੋਕ ਦੇ ਗਿਆਨ ਵਾਲਾ ਅੰਗਨਾ ਅਧੀਨ ਕਿਵੇਂ ਹੋ ਜਾਊਗਾ? ਕਾਮ ਕ੍ਰੋਧ ਮਹਿ ਪ੍ਰਵੀਨ। ਹਾਂ।
ਏਕ ਗਿਆਨ ਕੇ ਵਿਹੀਨ ਛੀਨ ਕੈਸੇ ਕੇ ਤਰਤ ਹੈ।
ਇੱਕ ਗਿਆਨ ਕੇ ਵਿਹੀਨ।
ਛੀਨ ਕੈਸੇ ਕੇ ਤਰਤ ਹੈ।
ਛੀਣ ਹੋਏ ਹੋਏ ਤੁਸੀਂ ਇੰਨੇ ਕੁ ਗਿਆਨ ਵਾਲੇ ਅੰਗਣ ਦੇ ਵਿੱਚ ਬੰਦ ਹੋ ਗਏ, ਵਿਹੜੇ 'ਚ ਬੰਦ ਹੋ ਕੇ ਰਹਿ ਗਏ, ਤਰ ਕਿਵੇਂ ਜਾਓਗੇ ਭਵ ਸਾਗਰ? ਕਿਵੇਂ ਤਰ ਜਾਓਗੇ ਭਵ ਸਾਗਰ?
ਭੂਤ ਬਨ ਚਾਰੀ ਛਿਤ ਛਉਨਾ ਸਭੈ ਦੂਧਾ ਧਾਰੀ।
ਕਹਿੰਦੇ ਆ ਜਿਹੜੇ ਜੰਗਲ 'ਚ ਫਿਰਦੇ ਨੇ, ਆ ਜਿਹੜੇ ਭੂਤ, ਆਪਾਂ ਜੀਵਾਂ ਦੀ ਗੱਲ ਕਰਦੇ ਸੀ, ਉਹ ਜੀਵ ਐ ਤੁਰੇ ਹੀ ਫਿਰਦੇ ਨੇ, ਬੇਰ ਪੱਕਦੇ ਨੇ, ਬੇਰਾਂ ਦੇ ਵਿੱਚ ਇਹਨਾਂ ਨੇ ਪਹਿਲਾਂ ਹੀ ਪ੍ਰਵੇਸ਼ ਕਰਨਾ ਹੁੰਦਾ ਆਤਮਾਵਾਂ ਨੇ। ਫੁੱਲਾਂ ਦੇ ਵਿੱਚ ਪ੍ਰਵੇਸ਼ ਕਰਕੇ ਤਾਂ ਗਾਹਾਂ ਬਣਦੇ ਨੇ ਜੀਵ।
ਭੂਤ ਬਨ ਚਾਰੀ।
ਇਹ ਬਣ ਚਾਰੀ ਫਿਰਦੇ ਹੀ ਨੇ ਸਾਰੇ ਆਤਮਾਵਾਂ ਬਾਹਰ ਭੂਤਾਂ ਵਾਂਗੂ।
ਛਿਤ ਛਉਨਾ ਸਭੇ ਦੂਧਾ ਧਾਰੀ।
ਛਿਤ ਛਉਨਾ ਛੋਟੇ ਬੱਚੇ ਨੇ ਜਿੰਨੇ ਵੀ, ਚਾਹੇ ਉਹ ਪਸ਼ੂਆਂ ਦੇ ਨੇ ਚਾਹੇ ਆਦਮੀ ਦੇ ਨੇ, ਦੁੱਧਾਧਾਰੀ ਸਾਰੇ ਬੱਚੇ ਹੁੰਦੇ ਹੀ ਨੇ।
ਸਭੇ ਦੂਧਾ ਧਾਰੀ।
ਜਿਹੜੇ ਦੁੱਧਾਧਾਰੀ ਨੇ ਐ ਸਮਝ ਲਓ ਛੋਟੇ ਬੱਚੇ ਨੇ ਜੋ ਦੰਦ ਨਹੀਂ ਨਿਕਲੇ ਵਿਚਾਰਿਆਂ ਦੇ, ਤੇ ਉਹਨਾਂ ਨੂੰ ਅਕਲ ਕਿੱਥੋਂ ਆ ਗਈ? ਛੋਟੇ ਬੱਚੇ ਨੂੰ ਅਕਲ ਵੀ ਨਹੀਂ ਹੁੰਦੀ। ਛੋਟਾ ਬੱਚਾ ਜੇ ਦੁੱਧੇ ਪੀਂਦਾ ਤਾਂ ਉਹਨੂੰ ਅਕਲ ਤਾਂ ਹੁੰਦੀ ਨਹੀਂ। ਉਹ ਤੁਹਾਨੂੰ ਦੰਦ ਆ ਗਏ ਦੇਖਤੇ, ਤੁਸੀਂ ਹੁਣ ਵੀ ਦੁੱਧੇ ਪੀ ਜਾਂਦੇ ਹੋ, ਮੂਰਖੋ।
ਇਹ ਵੀ ਤੋਤਾ ਹੈ ਦੁੱਧ ਪੀਣੇ ਵਾਲਾ।
ਆ ਹੋਰ ਜਿਹੜੇ ਪਤਾ ਦੁੱਧ ਨਾਲ ਤਾਂ ਹੈ, ਜਦ ਵੱਡਾ ਸਰੀਰ ਹੁੰਦਾ ਫਿਰ ਕੱਲਾ ਦੁੱਧ ਨਹੀਂ ਖੁਰਾਕ ਰਹਿ ਜਾਂਦੀ, ਫਿਰ ਉਹਦੀ ਖੁਰਾਕ ਬਦਲਣੀ ਚਾਹੀਦੀ ਹੈ, ਉਹਨੂੰ ਹੋਰ ਵੀ ਬਹੁਤ ਕੁਝ ਚਾਹੀਦਾ। ਤੁਸੀਂ ਹੁਣ ਵੀ ਦੁੱਧਾਧਾਰੀ ਬਣੇ ਬੈਠੇ ਹੋ, ਜਦ ਮੈਂ ਉੱਥੇ ਦੁੱਧਾਧਾਰੀ, ਸਮਝੇ ਨਹੀਂ?
ਪੌਣ ਕੇ ਆਹਾਰੀ ਸੋ ਭੁਜੰਗ ਜਾਣੀਅਤ ਹੈ।
ਜਿਹੜੇ ਹੁਣ ਪੌਣਾ ਆਹਾਰੀ ਨੇ ਕਹਿੰਦੇ ਹਵਾ ਹੀ ਖਾਣੀ ਹੈ, ਸੱਪ ਵਿਚਾਰੇ 6 ਮਹੀਨੇ ਹਵਾ ਹੀ ਖਾਣਗੇ, ਹੁਣ ਥੱਲੇ ਕੁਝ ਨਹੀਂ ਆ, ਮਿੱਟੀ ਆ, ਹਵਾ ਮਿੱਟੀ ਚੱਟ ਲੈਣਗੇ ਖੱਡ 'ਚ, ਹੁਣ ਇਹਨਾਂ ਨੂੰ ਹੋਰ ਕੀ ਮਿਲਣਾ? ਜਿਹੜੇ ਪੌਣਾ ਆਹਾਰੀ ਆਪਣੇ ਆਪ ਨੂੰ ਬਣਨਾ ਚਾਹੁੰਦੇ ਨੇ, ਸਮਝੋ ਵਿਚਾਰੇ ਸੱਪ ਨੇ ਉਹ, ਸੱਪ ਦੀ ਜੂਨ ਭੁਜੰਗ ਜਾਣੀਅਤ ਹੈ, ਭੁਜੰਗ ਸੱਪ ਨੂੰ ਕਹਿੰਦੇ, ਜ਼ਹਿਰ ਬੜੀ ਹੁੰਦੀ ਹੈ ਉਹਨਾਂ 'ਚ।
ਕ੍ਰੋਧ ਬਹੁਤ ਹੁੰਦਾ।
ਤ੍ਰਿਣ ਕੇ ਭਛਈਆ ਧਨ ਲੋਭ ਕੇ ਤਜਈਆ।
ਜਿਹੜੇ ਹੁਣ ਘਾਹ ਖਾਣੇ ਵਾਲੇ ਨੇ ਤ੍ਰਿਣ, ਉਹਨਾਂ ਮਾਸ ਨਹੀਂ ਖਾਂਦੇ ਜਿਹੜੇ, ਉਹਨਾਂ ਦੀ ਗੱਲ ਹੈ ਜਿਹੜੇ ਕਹਿੰਦੇ ਮਾਸ ਨਹੀਂ ਖਾਣਾ।
ਤ੍ਰਿਣ ਕੇ ਭਛਈਆ,
ਤ੍ਰਿਣ ਘਾਹ ਫੂਸ ਖਾਣੇ ਵਾਲੇ ਸਾਰੇ ਤ੍ਰਿਣ ਕੇ ਭਛਈਆ, ਭਛਈਆ ਖਾਣ ਵਾਲੇ ਨੂੰ ਕਹਿੰਦੇ ਨੇ।
ਧਨ ਲੋਭ ਕੇ ਤਜਈਆ।
ਧਨ ਅਲੋਭ ਤੋਂ ਤਜਿਆ ਹੋਇਆ ਸਮਝ ਲਓ ਬਈ ਧਨ ਲੋਭ ਤੋਂ ਪਰੇ ਰਹਿਣਾ, ਤਜ ਕੇ ਰੱਖਦੇ ਨੇ।
ਤੇ ਤੋ ਗਊਅਨ ਕੇ ਜਈਆ।
ਉਹਦਾ ਗਊ ਦੇ ਜਾਏ ਨੇ ਬਲਦ, ਗਊਆਂ ਕੇ ਜਾਈਆ, ਅੱਗੇ ਕੀ ਹੈ?
ਬ੍ਰਿਖ ਭਖਿਆ ਮਾਨੀਅਤ ਹੈ।
ਬ੍ਰਿਖ ਭਾਖਿਆ ਮਾਨੀਅਤ ਹੈ। ਬ੍ਰਿਖ ਭਖਿਆ ਹੁੰਦਾ ਬੌਲਦ, ਬੌਲਦ ਨੂੰ ਛੋਟੇ ਨਹੀਂ ਹਨ, ਵੱਡੇ ਨੇ ਬੌਲਦ।
ਭਖਿਆ ਮਾਨੀਅਤ ਹੈ। ਗਊਅਨ ਕੇ ਜਈਆ।
ਕਿਉਂ ਗਊਆਂ ਕੇ ਜਈਆ ਤਾਂ ਹੁਣ ਉਹ ਘਾਹ ਫੂਸ ਨਹੀਂ ਨਾ ਕੱਲਾ ਖਾਂਦੇ, ਹੋਰ ਉਹਨਾਂ ਨੂੰ ਰਾਸ਼ਨ ਵੀ ਮਿਲਦਾ ਹੈ।
ਫਲ ਫਰੂਟ ਮਿਲਦਾ।
ਨਹੀਂ ਨਹੀਂ, ਬੌਲਦ ਫਿਰ ਉਹ ਦਾਣਾ ਖਾਣ ਲੱਗ ਜਾਂਦੇ ਨੇ, ਖਲ ਵਗੈਰਾ ਹੋਰ ਪਾਉਂਦੇ ਨੇ ਨਾ, ਵੜੇਵੇਂ ਵੀ ਪਾਉਂਦੇ ਨੇ ਜਾਂ ਕੰਮ ਲੈਂਦੇ ਨੇ ਪਾਉਂਦੇ ਨੇ।
ਦਾਣਾ ਵੀ ਖਾਂਦੇ,
ਬ੍ਰਿਖ ਭਖਿਆ ਮਾਨੀਅਤ ਹੈ।
ਉਹ ਸਮਝ ਲਓ ਬੌਲਦ ਨੇ, ਬੌਲਦ ਵਾਂਗੂ ਚੱਲਦੇ ਨੇ, ਕਮਾਉਂਦੇ ਨੇ ਵਿਚਾਰੇ, ਚੱਲਦੇ ਤਾਂ ਬੌਲਦਾਂ ਵਾਂਗੂ ਕੰਮ ਕਰਦੇ ਨੇ, ਘਾਹ ਫੂਸ ਖਾ ਲੈਂਦੇ ਨੇ। ਬ੍ਰਿਖ ਭਖਿਆ ਮਾਨੀਅਤ ਹੈ।
ਨਭ ਕੇ ਉਡਈਆ ਤਾਹਿ ਪੰਛੀ ਕੀ ਬਢਈਆ ਦੇਤ।
ਜਿਹੜੇ ਕਹਿੰਦੇ ਨੇ ਆਕਾਸ਼ ਦੇ ਵਿੱਚ ਉੱਡਦੇ ਨੇ, ਇਹ ਨੇ ਉਹ ਜਿਹੜੇ ਤੁਹਾਡੇ ਜਾਂ ਤਾਂ ਸਿੱਧਾਂ ਨੂੰ ਕਹਿੰਦੇ ਨੇ ਜਿਹੜੇ ਉੱਡਦੇ, ਉਹ ਲਿਖਿਆ ਹੋਇਆ। ਇਹ ਆ ਫਿਰ ਜਿਹੜੇ ਕਵੀ ਨੇ ਉਡਾਰੀਆਂ ਮਾਰਦੇ ਨੇ ਆਕਾਸ਼ 'ਚ, ਕਹਿੰਦੇ ਪੰਛੀ ਸਾਰਾ ਦਿਨ ਉੱਡਦੇ ਹੀ ਰਹਿੰਦੇ ਨੇ।
ਬੰਗਲਾ ਬਡਾਲ ਬ੍ਰਿਕ ਧਿਆਨੀ ਠਾਣੀਅਤ ਹੈ।
ਬੰਗਲਾ ਇੱਕ ਬਡਾਲ ਬਿੱਲਾ ਇੱਕ ਬ੍ਰਿਕ ਹੁੰਦਾ ਬਘਿਆੜ।
ਬਡਾਲ, ਬ੍ਰਿਕ,
ਇਹ ਤਿੰਨੇ ਹੀ ਬਹੁਤ ਆਪਣੇ ਜਿਹੜੇ ਸ਼ਿਕਾਰ ਦੇ ਉੱਤੇ ਇੱਕ ਨਹੀਂ ਧਿਆਨ ਲਾ ਕੇ ਬਹਿੰਦੇ ਨੇ, ਜਾਂ ਆ ਜੇ ਇਹਨਾਂ ਦੇ ਗੇੜ 'ਚ ਫਿਰ ਜਦੇ ਝਪਟ ਜਾਂਦੇ ਨੇ। ਇਹ ਧਿਆਨ ਲਾਉਣੇ ਵਾਲੇ ਹੋਰ ਨੇ ਜਿਹੜੇ ਜਿਹੜੇ ਵੱਡੇ ਧਿਆਨੀ ਨੇ ਨਾ, ਧਿਆਨ ਲਾਉਂਦੇ ਨੇ, ਇਹ ਤਿੰਨੇ ਸ਼ਿਕਾਰੀ ਨੇ।
ਧਿਆਨੀ ਠਾਣੀਅਤ ਹੈ।
ਬੰਗਲੇ ਵਰਗੇ, ਬਿੱਲੇ ਵਰਗੇ ਜਾਂ ਬਘਿਆੜ ਵਰਗੇ। ਜਿਹੜਾ ਉਹਨਾਂ ਦੇ ਨੇੜੇ ਜਾਂਦਾ ਉਸ ਨੂੰ ਖਾਂਦੇ ਨੇ, ਦੂਰ ਵਾਲੇ ਨੂੰ ਤਾਂ ਕੁਝ ਕਹਿ ਨਹੀਂ ਸਕਦੇ। ਇਹ ਦੇਖਦੇ ਰਹਿੰਦੇ ਨੇ ਵੀ ਕੋਈ ਨੇੜੇ ਆਵੇ ਸ਼ਿਕਾਰ।
ਜੇਤੇ ਵੱਡੇ ਗਿਆਨੀ ਤਿਨੋ ਜਾਨੀ ਪੈ ਬਖਾਨੀ ਨਾਹੈ।
ਜਿੰਨੇ ਵੱਡੇ ਗਿਆਨੀ, ਜਿੰਨੇ ਵੱਡੇ ਵੱਡੇ ਗਿਆਨੀ ਹੋਏ ਨੇ,
ਤਿਨੋ ਜਾਨੀ ਪੈ ਬਖਾਨੀ ਨਾਹੈ।
ਤਿਨੇ ਜਾਨੀ ਪੈ ਬਖਾਨੀ ਨਾ। ਉਹ ਕਹਿੰਦੇ ਨੇ ਅਸੀਂ ਜਾਣ ਲਿਆ ਜੀ, ਜਾਣ ਲਿਆ, ਰੌਲਾ ਪਾਉਂਦੇ ਨੇ ਨਾ,
ਬਖਾਨੀ ਨਾਹੈ।
ਬਖਾਨੀ ਨਾ ਹੈ, ਦੱਸੀ ਨਹੀਂ ਵੀ ਕੀ ਹੈ। ਸੱਚ ਕਹਿੰਦੇ ਨੇ ਜਾਣ ਲਿਆ, ਸੱਚ ਦੱਸਿਆ ਨਹੀਂ ਜੇ ਉਹਨਾਂ ਨੇ।
ਐਸੇ ਨਾ ਪ੍ਰਪੰਚ ਮਨ ਭੂਲ ਆਨੀਅਤ ਹੈ।
ਉਹ ਪਰਪੰਚੀ ਨੇ ਬਹੁਤ ਵੱਡੇ, ਤੂੰ ਐਸਾ ਪਰਪੰਚ ਨਹੀਂ ਕਰਨਾ, ਤੈਂ ਸਭ ਕੁਝ ਕਹਿ ਦੇਣਾ, ਚਾਹੇ ਕਿਸੇ ਦੇ ਗਿੱਟੇ ਲੱਗੇ ਚਾਹੇ ਕਿਸੇ ਦੇ ਗੋਡੇ ਲੱਗੇ। ਜਿਹੜੇ ਵੱਡੇ ਵੱਡੇ ਗਿਆਨੀ ਹੋਏ ਨੇ ਦੱਸਿਆ ਨਹੀਂ ਉਹਨਾਂ ਨੇ ਕੁਝ, ਅਸਲ 'ਚ ਗਿਆਨੀ ਹੋਏ ਨਹੀਂ, ਪਰਪੰਚੀ ਸੀ ਉਹ। ਉਹ ਇਸ਼ਾਰਾ ਹੁਣ ਦੇ ਜਿਹੜੇ ਸਾਡੇ ਸੰਤ ਮਹਾਂਪੁਰਸ਼ ਨੇ ਉਹਨਾਂ ਵੱਲ ਹੈ, ਜਿਨ੍ਹਾਂ ਨੂੰ ਮਹਾਂਪੁਰਸ਼ ਕਹਿੰਦੇ ਨੇ, ਐਸ ਰੇਂਜ ਚ ਆ ਕੇ ਮਾਰੇ ਗਏ ਸਾਰੇ ਸਿੱਖਾਂ ਦੇ।
ਜੇਤੇ ਵੱਡੇ ਗਿਆਨੀ
ਉਹ ਪਹਿਲੇ ਸੀ, ਇਹ ਹੁਣ ਵਾਲੇ ਸਾਡੇ ਨੇ। ਜਿੰਨੇ ਵੱਡੇ ਵੱਡੇ ਗਿਆਨੀ ਹੋਏ ਨੇ ਉਹਨਾਂ ਨੇ ਇਹ ਗੱਲਾਂ ਦੱਸੀਆਂ ਕਿਉਂ ਨਹੀਂ?
ਤਿਨੋ ਜਾਨੀ ਪੈ ਬਖਾਨੀ ਨਾਹੈ।
ਜੇ ਜਾਣ ਲਈ ਉਹਨਾਂ ਨੇ ਤਾਂ ਕਹੀ ਕਿਉਂ ਨਹੀਂ? ਜੇ ਨਹੀਂ ਕਹੀ ਤਾਂ ਉਹ ਪਰਪੰਚੀ ਸੀ। ਕਿਉਂ ਨਹੀਂ ਕਹੀ?
ਬੰਚੀ ਨਹੀਂ।
ਜੇ ਸੱਚ ਵੀ ਨਹੀਂ ਜਾਣਿਆ, ਝੂਠ ਤਾਂ ਜਾਣ ਲਿਆ ਸੀ ਨਾ। ਚਲੋ ਸੱਚ ਨਾ ਜਾਣਿਆ, ਝੂਠ ਤਾਂ ਜਾਣਿਆ ਸੀ। ਝੂਠ ਨੂੰ ਝੂਠ ਕਿਉਂ ਨਹੀਂ ਕਿਹਾ? ਜਿਹੜੇ ਹੁਣ ਸੰਤ ਨੇ ਉਹ ਝੂਠ ਨੂੰ ਝੂਠ ਕਿਉਂ ਨਹੀਂ ਕਹਿੰਦੇ? ਜੇ ਝੂਠ ਨੂੰ ਝੂਠ ਨਹੀਂ ਕਹਿੰਦੇ, ਉਹ ਧੋਖਾ ਕਰ ਰਹੇ ਨੇ ਸੰਗਤ ਨਾਲ। ਕਿਉਂ ਕਰ ਰਹੇ ਨੇ ਧੋਖਾ? ਉਹ ਕਬੀਰ ਦਾ ਸ਼ਬਦ ਹੈ ਘੂੰਘਟ ਵਾਲਾ। ਉਹਨਾਂ ਨੇ ਘੁੰਡ ਕੱਢ ਲਿਆ ਬੁਰਾਈਆਂ ਤੋਂ ਵੀ ਆਪਾਂ ਨੇ ਕੀ ਲੈਣਾ। ਇੱਕ ਤਾਂ ਇਹ ਸੱਚ ਕਹਾਂਗੇ ਭਾਂਬੜ ਮਚੂਗਾ, ਜਾਂ ਤਾਂ ਭਾਂਬੜ ਤੋਂ ਡਰ ਗਏ,
12 ਮਿੰਟ ਬੱਲੇ ਵਾਂਗੂ
ਜਾਂ ਤਾਂ ਸੱਚ ਕਹਿਣ ਤੋਂ ਡਰ ਗਏ ਭਾਂਬੜ ਤੋਂ। ਜਿਹੜਾ ਡਰ ਗਿਆ
ਮਰ ਗਿਆ।
ਉਹ ਸਿੱਖ ਕਾਹਦਾ ਰਹਿ ਗਿਆ? ਜਿਹਦੇ ਅੰਦਰ ਭੈ ਹੈ ਉਹ ਸਿੱਖ ਨਹੀਂ ਹੈ। ਜਿਹਦੇ ਅੰਦਰ ਭੈ ਹੈ ਇਹ, ਉਹਨਾਂ ਨੇ ਤਾਂ ਫਿਰ ਮਰਨ ਕਬੂਲ ਨਹੀਂ ਸੀ ਕੀਤਾ। ਕਹਿੰਦੇ ਅਸੀਂ ਮਹਾਂਪੁਰਸ਼ ਹਾਂ, ਮਰਨ ਤੁਸੀਂ ਕਬੂਲ ਨਹੀਂ ਕੀਤਾ, ਤੁਸੀਂ ਪਰਪੰਚੀ ਨੇ, ਹੋਰ ਕੀ ਸੀਗੇ? ਜਿਹੜਾ ਅੱਜ ਤਾਈਂ ਮੇਰੇ ਮੂੰਹ ਤੇ ਨਿਕਲਦਾ ਰਿਹਾ ਕੁਦਰਤੀ ਵੀ ਉੱਲੂ ਦੇ ਪੱਠੇ ਸੀ ਇਹ, ਮੈਂ ਨਹੀਂ ਕੱਢਿਆ, ਨਿਕਲ ਜਾਂਦਾ ਮੂੰਹ ਤੋਂ, ਕੀ ਕਰੀਏ? ਉਹਨਾਂ ਨੇ ਨੁਕਸਾਨ ਬੜਾ ਕੀਤਾ। ਆਹ ਗੱਲ ਪਰਪੰਚੀ ਸੀ, ਗੁਰੂ ਸਾਹਿਬ ਕਹਿ ਰਹੇ ਇਹ ਗੱਲ।
ਐਸੇ ਨਾ ਪ੍ਰਪੰਚ
ਸਾਰੇ ਪਰਪੰਚੀ ਸੀ ਇਹ। ਇਹਨਾਂ ਦੇ ਚੇਲਿਆਂ ਨੂੰ ਦੇਖੋ ਜਾ ਕੇ ਕੀ ਕਰਦੇ ਨੇ। ਉਹੀ ਦੱਸਿਆ ਸੀ ਇਹਨਾਂ ਨੇ ਕਰਨ ਨੂੰ।
ਆਹ ਉਪਰੋਕਤ ਜਿਹੜੀਆਂ ਕੈਟਾਗਰੀਆਂ ਗਿਣੀਆਂ,
ਉਹ ਜਿਹੜੇ ਗਿਆਨੀ ਹੋਏ ਨੇ, ਜਿਹਨਾਂ ਡੇਰੇ ਬਣਾਈ ਬੈਠੇ, ਜਿਹਨਾਂ ਦੇ ਨਾਂ ਤੇ ਹੁਣ ਜਿਹਨੂੰ ਬ੍ਰਹਮ ਗਿਆਨੀ ਲਿਖਦੇ ਨੇ, ਉਹਨਾਂ ਦੇ ਚੇਲੇ ਕਰਦੇ ਕੀ ਨੇ? ਇਹ ਗੱਲਾਂ ਕਿਉਂ ਨਹੀਂ ਦੱਸੀਆਂ ਉਹਨਾਂ ਨੇ? ਦੱਸੋ ਕੀ ਔਖਾ ਸੀ? ਜੇ ਨਹੀਂ ਦੱਸੀਆਂ ਤਾਂ ਜੜਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਜੁੜੀਆਂ ਹੋਈਆਂ ਸੀ ਹੋਰ ਕਿਤੇ। ਅਸਲ 'ਚ ਗੱਲ ਕੀ ਸੀ? ਉਹਨਾਂ ਦੇ ਆਪਣੇ ਪੱਲੇ ਕੁਝ ਨਹੀਂ ਸੀ। ਉਹਨਾਂ ਨੇ ਕਿਹਾ ਜੇ ਅਸੀਂ ਕਿਸੇ ਨੂੰ ਕਹਿਤਾ ਸਾਡੀ ਪੱਟੀ ਬੋਲ ਦੇਣਗੇ। ਘੂੰਘਟ ਕੱਢੇ ਕੀ ਇਹ ਵਡਾਈ, ਉਹ ਕਹਿੰਦੇ ਨੇ ਨਾ 10 ਦਿਨ 5 ਬਹੂ ਭਲੀ ਆਈ,
ਜਿਸ ਦਿਨ ਚਾਰ ਬਹੂ ਭਲੀ ਆਈ।
10 ਦਿਨ 5 ਜਿਹੜੇ 4 ਦਿਨ ਉਹਨਾਂ ਨੇ ਕੱਟਣੇ ਨੇ ਜ਼ਿੰਦਗੀ ਦੇ, ਉਹਨਾਂ ਨੂੰ ਲੋਕ ਭਲਾ ਭਲਾ ਕਹਿਣਗੇ ਸਾਰੇ, ਬੜਾ ਮਹਾਂਪੁਰਸ਼ ਹੈ ਜੀ, ਬੜੇ ਸੰਤ ਚੰਗੇ ਸੀ। ਆਪਣੀ ਵਡਿਆਈ ਵਾਸਤੇ ਉਹਨਾਂ ਨੇ ਇਹ ਗੱਲਾਂ ਨਹੀਂ ਕਹੀਆਂ, ਆਪਣੀ ਸੋਭਾ ਖੱਟਣ ਖਾਤਰ ਝੂਠੀ ਇਹ ਗੱਲਾਂ ਕਿਸੇ ਨੂੰ ਨਹੀਂ ਕਹੀਆਂ। ਚੱਲ ਆਪਾਂ ਨੇ ਕੀ ਲੈਣਾ, ਕੋਈ ਕੁਛ ਕਰੇ।
ਇਹਨਾਂ ਗੱਲਾਂ ਤੇ ਪਰਦਾ ਪਾਤਾ।
ਇਹਨਾਂ ਗੱਲਾਂ ਤੇ ਪਰਦਾ ਪਾ ਲਿਆ। ਆਪਣੇ ਪੱਲੇ ਕੀ ਹੈ? ਉਹ ਕਹਿੰਦੇ ਜਦੋਂ ਤੂੰ ਜਾਏਗਾ ਨਾ ਫਿਰ ਇਹ ਪਰਦਾ ਤੇਰੇ ਔਰ ਸੱਚ ਦੇ ਵਿਚਾਲੇ ਆ ਗਿਆ, ਹੁਣ ਤਾਂ ਸੱਚ ਨਹੀਂ ਬੋਲਿਆ ਜੇ, ਅਪਰਾਧੀ ਹੋ ਗਿਆ, ਅਪਰਾਧ ਹੈ ਇਹ। ਸੰਤ ਕੌਣ ਹੁੰਦਾ ਹੈ? ਕਬੀਰ ਕਹਿੰਦਾ, ਸੰਤਾ ਮਾਨੂ ਦੂਤਾਂ ਡਾਲੋ ਇਹ ਕੁਟਵਾਰੀ ਮੇਰੀ। ਸੰਤ ਤੇ ਹਰੇਕ ਸੰਤ ਤੇ ਲਾਗੂ ਹੈ ਗੱਲ। ਜਿਹੜਾ ਆਪਣੇ ਆਪ ਨੂੰ ਸਿੱਖ ਬ੍ਰਹਮ ਗਿਆਨੀ ਕਹਾਉਂਦਾ ਤੇ ਸਾਰਿਆਂ ਤੇ ਲਾਗੂ ਹੈ ਗੱਲ। ਸੰਤਾ ਮਾਨੂ ਦੂਤਾਂ ਨਾਲੋਂ ਇਹ ਕੁਟਵਾਰੀ ਮੇਰੀ, ਮੇਰੀ ਇਹ ਡਿਊਟੀ ਹੈ ਭਾਈ। ਕੁਤਵਾਲ ਤਨਖਾਹ ਲੈਂਦਾ, ਡਿਊਟੀ ਉਹਦੀ ਹੁੰਦੀ ਹੋਵੇ ਚੋਰੀ, ਉਹ ਪਿੱਠ ਕਰਕੇ ਲੰਘ ਜਵੇ ਤੇ ਦੱਸੇ ਨਾ ਜਾ ਕੇ, ਅਪਰਾਧੀ ਦਾ ਫਿਰ ਥਾਣੇਦਾਰ। ਡਕੈਤੀ ਹੁੰਦੀ ਹੋਵੇ, ਉਹ ਪਰੇ ਨੂੰ ਲੰਘ ਜਵੇ, ਡਕੈਤਾਂ ਦਾ ਪਤਾ ਹੋਵੇ, ਫੜੂ ਕੌਣ ਡਕੈਤਾਂ ਨੂੰ? ਤੂੰ ਨਹੀਂ ਫੜੇਗਾ, ਕੌਣ ਫੜੂ? ਤੇਰੀ ਡਿਊਟੀ ਹੈ। ਜੇ ਉਹਨਾਂ ਨੇ ਡਿਊਟੀ ਨਹੀਂ ਕੀਤੀ, ਉਹ ਅਪਰਾਧੀ ਨੇ ਫਿਰ। ਇਹ ਆਪ ਡਕੈਤ ਤੇ ਡਕੈਤਾਂ ਨਾਲ ਰਲੇ ਹੋਏ ਸੀ, ਆਪ ਡਕੈਤ ਤੇ। ਉਹ ਨਹੀਂ ਸੀ ਸੰਤ, ਡਕੈਤ ਸੀ ਉਹ, ਚੋਰ ਸੀ ਉਹ ਸਾਰੇ। ਜੇ ਉਹਨਾਂ ਨੇ ਕਿਹਾ ਅਸੀਂ ਕੀਤੀ ਚੋਰੀ ਕੀਤੀ, ਉਹਨਾਂ ਦੀਆਂ ਚੋਰੀਆਂ ਨੰਗੀਆਂ ਹੋ ਜਾਂਦੀਆਂ। ਚੋਰ ਚੋਰ ਮਸੇਰੇ ਭਾਈ ਹੁੰਦੇ ਨੇ। ਯੂਪੀ ਦੀ ਗੱਲ ਹੈ, ਜਿਹੜੇ ਲੋਕ ਚੋਰੀ ਕਰਦੇ ਨੇ ਇੱਕ ਦੂਏ ਦੀ ਚੋਰੀ ਨਹੀਂ ਦੱਸਦੇ ਹੁੰਦੇ, ਪਤਾ ਉਹਨਾਂ ਨੂੰ ਹੁੰਦਾ। ਉਹਨੇ ਕਿਹਾ ਮੈਂ ਕੀਤੀਆਂ ਨੇ, ਮੇਰੀਆਂ ਦੱਸ ਦੂ। ਇਹ ਸਭ ਚੋਰ ਸੀ, ਤਾਂ ਚੋਰੀਆਂ ਇਹਨਾਂ ਨੇ ਨਹੀਂ ਦੱਸੀਆਂ, ਤਾਂ ਚੋਰਾਂ ਦੀ ਲਿਹਾਜ਼ ਕੀਤੀ ਹੈ। ਦਸਮ ਪਾਤਸ਼ਾਹ ਕਹਿੰਦੇ ਨੇ ਵੀ ਤੁਸੀਂ ਪਰਪੰਚ ਸਿੱਖੋ ਨਾ ਕਰਿਓ। ਇਹ
ਮਨ ਭੂਲ ਆਨੀਅਤ ਹੈ।
ਭੁੱਲ ਕੇ ਵੀ ਨਾ ਕਹੋ ਜਿਹਦੀ ਚੋਰੀ ਹੈ, ਸਪਸ਼ਟ ਕਹਿ ਦਿਓ। ਜਿਹੜਾ ਘੁੱਗੂ ਹੈ ਉਹਨੂੰ ਘੁੱਗੂ ਕਹਿ ਦਿਓ, ਜਿਹੜਾ ਗਧਾ ਉਹਨੂੰ ਗਧਾ ਕਹਿ ਦਿਓ, ਉਹ ਭੂਤਧਾਰੀ ਨੂੰ। ਐ ਬਾਣੀ ਨੂੰ ਮੇਰੀ ਨੂੰ ਐ ਐਲਾਨ ਹੋ ਕੇ ਪੜ੍ਹਿਓ, ਉੱਚੀ ਆਵਾਜ਼ ਨਾਲ ਪੜ੍ਹਿਓ। ਜੇ ਉੱਚੀ ਉੱਚੀ ਪੜ੍ਹੋਗੇ ਇਹਨੂੰ ਆ ਪੜ੍ਹ ਰਹੇ ਤੇ ਭਾਂਬੜੇ ਨੇ ਬਚਾਇਆ। ਖਾਲਸਾ ਪੜ੍ਹਦਾ ਹੁੰਦਾ ਸੀ ਘੁੱਗੂ ਮਲਹਾਰੀ
ਗਜ ਗਧਾ ਵਿਭੂਤ ਧਾਰੀ,
ਆ ਗਜ ਗਧਾ ਵਿਭੂਤਧਾਰੀ। ਹੁਣ ਵਿਭੂਤਧਾਰੀ ਨੂੰ ਗਧਾ ਕਹਿਤਾ, ਉਹ ਤਾਂ ਮੱਚ ਜੂ।
ਗਿੱਦੁਆ ਮਸਾਨ ਵਾਸ ਕਰਤਾ ਹੈ।
ਇੱਕ ਤਾਂ ਪਬਲਿਕ ਨੂੰ ਪਤਾ ਲੱਗਦਾ ਕਦ ਗਧਾ ਵਿਭੂਤਧਾਰੀ ਕਹਿਤਾ, ਵਿਭੂਤਧਾਰੀ ਮੱਚ ਜਾਣਗੇ ਵੀ ਐ ਬੰਦ ਕਰੋ ਇਹਨਾਂ ਨੂੰ ਵਿਭੂਤੀ ਲੱਗਣ ਤੇ। ਇਹ ਜਦ ਪ੍ਰਚਾਰ ਹੋਇਆ ਸਾਰੇ ਭਾਂਬੜ ਮਚ ਗਿਆ। ਇਹ ਭਾਂਬੜ ਦਾ ਕਾਰਨ ਸੀ। ਦਸਾਂ ਪਹਿਲੇ ਨੌਵਾਂ ਗੁਰੂਆਂ ਵੇਲੇ ਨਹੀਂ ਭਾਂਬੜ ਮਚਿਆ, ਇਹ ਦਸਮ ਪਾਤਸ਼ਾਹ ਵੇਲੇ ਭਾਂਬੜ ਕਿਉਂ ਮਚਿਆ? ਆਹ ਮਚਾਇਆ ਇਹਨਾਂ ਗੱਲਾਂ ਨੇ ਭਾਂਬੜ, ਜਿਹਨੂੰ ਕਹਿੰਦੇ ਨੇ ਅਸੀਂ ਪੜ੍ਹਨੀ ਨਹੀਂ, ਕਿ ਜਿਨ੍ਹਾਂ ਨੇ ਰਾਜ ਲੈਣਾ ਉਹ ਕਹਿੰਦੇ ਪੜ੍ਹਨਗੇ। ਉਹਨਾਂ ਨੂੰ ਸਿੱਖੀ ਛੱਡਣੀ ਮਨਜ਼ੂਰ ਹੈ, ਉਹਨਾਂ ਨੂੰ ਭਾਂਬੜ ਮਚਾਉਣਾ ਮਨਜ਼ੂਰ ਨਹੀਂ ਹੈ।
ਉਹਨਾਂ ਨੇ ਸਿੱਖੀ ਤੇ ਕੀ ਲੈਣਾ? ਇਹ ਤਾਂ ਰਣਜੀਤ ਸਿੰਘ ਵੇਲੇ ਹੀ ਹੋਣੀ ਸੀ ਗੱਲ, ਇਹਨੂੰ ਬੰਦ ਕਰੋ, ਇਹਦਾ ਨਾ ਪ੍ਰਚਾਰ ਕਰੋ। ਉਹ ਦੂਏ ਇਹ ਤੋਂ ਹੀ ਖਿਲਾਫ ਸੀ ਸਾਰੇ। ਉਹ ਜਿਹੜੇ ਰਣਜੀਤ ਸਿੰਘ ਵੇਲੇ ਦੇ ਖਿਲਾਫ ਤੋਂ ਹੀ ਹੋਈ ਆ, ਉਹ ਹੁਣ ਤੇ ਹੀ ਸੁਲਗਦੀ ਹੈ। ਉਹਨਾਂ ਦੇ ਏਜੰਟ ਨੇ ਹੋਰ ਪੈਦਾ ਹੋ ਜਾਂਦੇ ਨੇ, ਹੁੰਦੇ ਰਹਿੰਦੇ ਨੇ ਪੈਦਾ। ਕੁਝ ਮੂਰਖ ਨੇ ਵਿੱਚ, ਕੁਝ ਅਖਬਾਰ ਚਲਾਉਣੇ ਵਾਲੇ ਨੇ ਵੀ ਸਾਡਾ ਕੋਈ ਨਾ ਕੋਈ ਕੰਟਰੋਵਰਸੀ ਚੱਲਦੀ ਰਹੇ, ਅਖਬਾਰ ਚੱਲਦਾ ਰਹੇ। ਉਹਨਾਂ ਦਾ ਇੰਨਾ ਹੀ ਮਤਲਬ ਹੈ, ਹੋਰ ਜ਼ਿਆਦਾ ਨਹੀਂ ਹੋਊਗਾ ਉਹਨਾਂ ਦਾ ਵੀ ਕੋਈ ਨਾ ਕੋਈ ਇਹੋ ਜਿਹੀ ਗੱਲ ਛਿੜਦੀ ਰਹੇ, ਸਿਆਪਾ ਛਿੜਦਾ ਰਹੇ, ਉਹ ਕੰਟਰੋਵਰਸੀ ਅਖਬਾਰ ਵਿਕਦਾ ਰਹੇ। ਉਹ ਜ਼ਿਆਦਾ ਕੁਝ ਨਹੀਂ ਉਹਨਾਂ ਦਾ। ਉਹਨਾਂ ਨੇ ਕੀ ਲੈਣਾ ਸਿੱਖੀ ਤੇ? ਸਿੱਖੀ ਦਾ ਨਹੀਂ ਉਹਨਾਂ ਦਾ ਮਤਲਬ ਹੁੰਦਾ ਇਹੋ ਜਿਹੇ ਲੋਕਾਂ ਦਾ। ਉਹਨਾਂ ਨੇ ਸਿੱਖੀ ਤੇ ਲੈਣਾ ਕੀ ਹੈ? ਸਿੱਖੀ ਦਾ ਉਹਨਾਂ ਦੇ 100-100 ਕੋਹ ਨੇੜੇ ਨਹੀਂ ਹੈ, ਨਾ ਰਹੇ। ਸਿੱਖ ਕੋਈ ਹੈ ਵੀ ਉਹਦੇ ਨਾਲ, ਹਰੇਕ ਭੱਜਦਾ ਉਹ ਤੋਂ ਸਿੱਖ ਹੈ ਜਿਹੜਾ। ਹਾਂ, ਉਹ ਉਹਦੇ ਨੇੜੇ ਨੂੰ ਆਊਗਾ ਜਿਹੜਾ ਖਰੀਦਿਆ ਗਿਆ ਕੋਈ ਕਿਸੇ ਦੀ ਏਜੰਟੀ ਜਿਹਨੇ ਕਬੂਲ ਕਰ ਲਈ। ਇਹਨੇ ਸਾਰਿਆਂ ਨੂੰ ਕਿਹਾ ਵੀ ਤੁਸੀਂ ਨਾ ਮੰਨੋ ਜੀ, ਫਲਾਣਾ ਨਾ ਮੰਨੇ, ਸਾਡਾ ਨਾ ਮੰਨੇ, ਸਾਡਾ ਵੀ ਪੇਸ਼ ਹੋ ਗਿਆ ਜਾ ਕੇ, ਸਾਰੇ ਪੇਸ਼ ਹੋ ਜਾਂਦੇ ਨੇ ਅਕਾਲ ਤਖਤ ਤੇ। ਇਹ ਤਾਂ ਕਹਿੰਦੇ ਕੌਣ ਮੰਨ ਲੂਗਾ ਮੂਰਖ ਦੇ, ਇਹ ਤਾਂ ਮੂਰਖ ਹੈ। ਹੁਣ ਕਹਿੰਦਾ ਮੈਂ ਇਕੱਲਾ ਰਹਿ ਗਿਆ, ਤੂੰ ਇਕੱਲਾ ਨਹੀਂ ਰਹੇਗਾ ਤਾਂ ਇਕੱਲੇ ਨੇ ਵੀ ਨਹੀਂ ਰਹਿਣਾ, ਇਕੱਲੇ ਨੇ ਵੀ ਨਹੀਂ ਰਹਿਣਾ। ਦੇਖਦਾ ਸਹੀ, ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਇਹ ਸਭ ਕੁਝ ਜਿਹੜਾ ਸੱਚ ਹੈ, ਇਹ ਸੱਚ ਤੇ ਜਾਣ ਬੁੱਝ ਕੇ ਪਰਦਾ ਪਾਇਆ ਗਿਆ। ਇਹ ਸਿੱਧਾ ਸੱਚ ਹੈ, ਸਿੱਧਾ। ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੱਚ ਤਾਂ ਹੈ, ਉਹ ਬਹੁਤ ਅਸਿੱਧੇ ਤੌਰ ਤੇ ਕਿਹਾ ਹੋਇਆ ਹੈ, ਉਹ ਬਹੁਤ ਹੋਰ ਤਰੀਕੇ ਨਾਲ ਕਿਹਾ ਹੋਇਆ, ਪੋਲਾਈਟ ਤਰੀਕੇ ਨਾਲ ਕਿਹਾ ਹੋਇਆ ਗੱਲ। ਇਸ।